ਬਸ ਕਰ ਭਾਬੀ, ਕਿਉਂ ਮਨ ਖਰਾਬ ਕਰਿਆ? ਕੀ ਕਰੇਂਗੀ ਮਨ ਖਰਾਬ ਕਰਕੇ? ਦੋ ਮਹੀਨੇ ਹੋ ਗਏ ਚੰਦਰੇ ਨੂੰ ਘਰੋਂ ਗਏ ਨੂੰ, ਕੋਈ ਅਤਾ ਪਤਾ ਨਹੀਂ ਉਹਦਾ ਕਿੱਥੇ ਗਿਆ।
ਉਹੀ ਤਾਂ ਮੈਂ ਗੱਲ ਕਹਿਨੀ ਆ ਵੀ ਇਹ ਜਿਹਾ ਮੈਥੋਂ ਕੀ ਗੁਨਾਹ ਹੋ ਗਿਆ ਸੀ, ਕੀ ਗਲਤੀ ਕਰਤੀ ਸੀ ਮੈਂ? ਜੇ ਕੋਈ ਗੱਲ ਸੀ ਤਾਂ ਮੇਰੇ ਨਾਲ ਬਹਿ ਕੇ ਗੱਲ ਕਰਦਾ, ਆਏ ਮੈਨੂੰ ਛੱਡ ਕੇ ਜਾਣਾ ਕਿਸ ਗੱਲ ਦਾ ਹੱਲ ਆ ਭਲਾ?
ਨਾ ਨਾ ਭਾਬੀ, ਤੂੰ ਆਪਣੇ ਆਪ ਨੂੰ ਨਾ ਕੋਸ, ਤੇਰਾ ਕੋਈ ਕਸੂਰ ਨਹੀਂ। ਕੀ ਪਤਾ ਉਹਦੇ ਮਨ 'ਚ ਕੀ ਗੱਲ ਹੋਊਗੀ।
ਡਿੰਪਲ, ਡਿੰਪਲ, ਮੇਰੀ ਗੱਲ ਸੁਣ।
ਵੀਰੇ, ਵੀਰੇ ਤੂੰ?
ਹਾਂ ਭੈਣੇ।
ਵੀਰੇ ਤੂੰ ਕਿੱਥੇ ਸੀ? ਤੂੰ ਅਚਾਨਕ ਕਿੱਥੇ ਚਲਾ ਗਿਆ ਸੀ ਵੀਰੇ, ਐਨੇ ਸਾਲਾਂ ਬਾਅਦ?
ਉਹ ਮੈਂ ਨਾ ਡਿੰਪਲ ਨਾਲ ਗੱਲ ਕਰਨੀ ਇੱਕ।
ਤੂੰ ਜੋ ਵੀ ਗੱਲ ਕਰਨੀ ਆ ਮੈਂ ਇੱਥੇ ਬੁਲਾਉਣੀ ਆ, ਇੱਥੇ ਹੀ ਗੱਲ ਕਰ ਡਿੰਪਲ ਨਾਲ।
ਕੀ ਕਹੀ ਜਾਂਦੇ ਆ ਗਗਨ? ਉਹ ਮੇਰੇ ਘਰ ਵਾਲੀ ਐ, ਮੈਂ ਉਹਦੇ ਨਾਲ ਅੰਦਰ ਜਾ ਕੇ ਗੱਲ ਕਰੂੰ।
ਨਹੀਂ ਵੀਰੇ, ਹੁਣ ਉਹ ਤੇਰੀ ਅਮਾਨਤ ਨਹੀਂ ਰਹੀ। ਆਏ ਹਾਏ ਮੇਰੀ ਸੋਹਣੀ ਭਾਬੀ, ਹੋ ਗਈ ਤਿਆਰ?
ਹਾਂਜੀ, ਬਸ ਤਿਆਰ ਹੀ ਆ।
ਭਾਬੀ ਤੂੰ ਇਹ ਦੱਸ, ਤੇਰਾ ਜੀ ਲੱਗ ਗਿਆ?
ਹਾਂਜੀ ਹਾਂਜੀ, ਮੇਰਾ ਤਾਂ ਜੀ ਲੱਗ ਗਿਆ। ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋ, ਫਿਰ ਜੀ ਕਿੱਦਾਂ ਨਹੀਂ ਸੀ ਲੱਗਣਾ।
ਅੱਛਾ ਤਾਂ ਇਹ ਦੱਸ, ਸਾਡਾ ਘਰ ਕਿਵੇਂ ਲੱਗਿਆ
ਸੋਹਣਾ ਆ, ਜਿੰਨੇ ਸਾਰੇ ਤੁਸੀਂ ਸੋਹਣੇ ਹੋ ਓਨਾ ਸੋਹਣਾ ਤੁਹਾਡਾ ਘਰ ਹੈ।
ਤੇ ਮੇਰੇ ਵੀਰੇ ਦਾ ਸੁਭਾਅ ਕਿਵੇਂ ਲੱਗਿਆ?
ਉਹਨਾਂ ਦਾ ਸੁਭਾਅ ਵੀ ਬਹੁਤ ਚੰਗਾ ਆ।
ਹਾਏ ਹਾਏ, ਮੇਰੀ ਭਾਬੀ ਤਾਂ ਨਾ ਸੱਚੀ ਚੰਨ ਦਾ ਟੁਕੜਾ ਹੀ ਆ, ਐਨੀ ਸੋਹਣੀ ਆ ਭਾਬੀ। ਮੇਰੀਆਂ ਸਹੇਲੀਆਂ ਪਤਾ ਕੀ ਕਹਿੰਦੀਆਂ ਸੀ ਵੀ ਤੇਰੀ ਭਾਬੀ ਨਾ ਬਹੁਤ ਸੋਹਣੀ ਆ, ਬਿੱਲੀਆਂ ਬਿੱਲੀਆਂ ਅੱਖਾਂ ਨੇ ਉਹਦੀਆਂ। ਮੈਂ ਤਾਂ ਕਹਿਤਾ ਕਿ ਮੇਰੀ ਭਾਬੀ ਨੂੰ ਨਾ ਤੁਸੀਂ ਨਜ਼ਰ ਹੀ ਨਾ ਲਾ ਦਿਓ, ਮੈਂ ਤਾਂ ਅੱਜ ਨਾ ਤੇਰੇ ਤੋਂ ਮਿਰਚਾਂ ਵਾਰ ਕੇ ਸਿੱਟੂਗੀ।
ਅੱਛਾ ਜੀ, ਬਾਲੇ ਮਸਕੇ ਨਾ ਮਾਰਿਆ ਕਰ, ਤੇ ਜੇ ਨਜ਼ਰ ਤੈਨੂੰ ਲੱਗ ਗਈ ਨਣਦੇ ਫੇਰ ਦੱਸ।
ਮੈਨੂੰ ਕਿੱਥੇ ਲੱਗਣੀ ਆ ਨਾ ਭਾਬੀ, ਸੱਚੀ ਐਨਾ ਤੇਰਾ ਗੋਰਾ ਰੰਗ, ਤੂੰ ਐਡੀ ਸੋਹਣੀ, ਸੱਚੀ ਚੰਨ ਦਾ ਟੁਕੜਾ ਲੱਗਦੀ ਆ ਮੇਰੀ ਭਾਬੀ ਤਾਂ।
ਮੇਰੀ ਨਣਦ ਵੀ ਬਹੁਤ ਸੋਹਣੀ ਹੈ, ਬਹੁਤ ਚੰਗੇ ਸੁਭਾਅ ਦੀ ਹੈ। ਮੈਨੂੰ ਅਸਲ ਦੇ ਵਿੱਚ ਨਾ ਇਹੀ ਡਰ ਲੱਗਿਆ ਰਹਿੰਦਾ ਸੀਗਾ ਕਿ ਖੌਰੇ ਪਤਾ ਨਹੀਂ ਕਿੱਦਾਂ ਦਾ ਪਰਿਵਾਰ ਹੋਊਗਾ, ਮੈਨੂੰ ਸਮਝਣਗੇ ਵੀ ਕਿ ਨਹੀਂ। ਪਰ ਮੈਨੂੰ ਤੈਨੂੰ ਦੇਖ ਕੇ ਨਾ ਐ ਲੱਗਦਾ ਵੀ ਤੈਨੂੰ ਤਾਂ ਬਾਹਲਾ ਹੀ ਚਾਅ ਹੈ ਆਪਦੀ ਭਾਬੀ ਦਾ।
ਹੋਰ ਕੀ ਨਾ ਭਾਬੀ, ਲੈ ਸੱਚੀ ਤੂੰ ਕਹਿੰਦੀ ਆ ਸਮਝਣਗੇ? ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ ਏ, ਮੇਰਾ ਤਾਂ ਇੰਝ ਹੀ ਕਰਦਾ ਮੈਂ ਸਾਰਿਆਂ ਨੂੰ ਆਪਦੀ ਭਾਬੀ ਨੂੰ ਵਿਖਾਵਾਂ ਵੀ ਦੇਖੋ ਮੇਰੀ ਭਾਬੀ ਕਿੰਨੀ ਸੋਹਣੀ ਆ। ਪਰ ਡਰ ਲੱਗਦਾਗਾ, ਲੋਕਾਂ ਦੀ ਨਜ਼ਰ ਬਹੁਤ ਬੁਰੀ ਐ, ਪੱਥਰ ਪਾੜਦੀ ਐ ਨਜ਼ਰ।
ਸਹੀ ਗੱਲ ਆ ਤੇਰੀ, ਨਜ਼ਰ ਤਾਂ ਸੱਚੀ ਬਹੁਤ ਬੁਰੀ ਹੁੰਦੀ ਆ, ਰਿਸ਼ਤੇ ਤਾਂ ਖਤਮ ਕਰ ਦਿੰਦੀ ਆ। ਪਰ ਆਪਾਂ ਆਪਾਂ ਆਪਣਾ ਰਿਸ਼ਤਾ ਹਮੇਸ਼ਾ ਬਣਾ ਕੇ ਰੱਖਣਾ।
ਲੈ ਹੋਰ ਭਾਬੀ, ਇਹ ਰਿਸ਼ਤਾ ਨਾ ਆਪਾਂ ਬਣਾ ਕੇ ਰੱਖਣਾ, ਇੱਕ ਸਹੇਲੀਆਂ ਵਾਂਗੂ ਰਹਿਣਾਗਾ। ਆਪਾਂ ਜਮਾਂ ਹੀ ਨਹੀਂ ਇਸ ਰਿਸ਼ਤੇ ਨੂੰ ਟੁੱਟਣ ਦੇਣਾ ਹੈਗਾ। ਜੇ ਕਦੇ ਤੂੰ ਮੈਨੂੰ ਕੁਝ ਕਹਿ ਵੀ ਦੇਂਗੀ ਨਾ, ਤਾਂ ਮੈਂ ਚੁੱਪ ਕਰ ਜਿਆ ਕਰੂੰਗੀ।
ਲੈ ਕਮਲੀ, ਭਲਾ ਮੈਂ ਤੈਨੂੰ ਕਾਹਤੋਂ ਕੁਛ ਕਹਿਣਾਗਾ? ਬਸ ਮੈਨੂੰ ਤਾਂ ਐ ਫਿਕਰ ਆ, ਜਿਵੇਂ ਤੂੰ ਹੁਣ ਮੈਨੂੰ ਪਿਆਰ ਕਰਦੀ ਆ ਨਾ, ਗਾਹਾਂ ਵੀ ਐਂ ਪਿਆਰ ਕਰਦੀ ਰਹੀਂ, ਬਸ ਕਿਤੇ ਬਦਲ ਨਾ ਜਾਈਂ।
ਹਾਏ ਹਾਏ ਭਾਬੀ, ਆਏ ਨਾ ਕਹਿ, ਮੇਰੀ ਭਾਬੀ ਵਰਗੀ ਭਾਬੀ ਤਾਂ ਨਾ ਘਰ ਘਰ ਹੋਵੇ। ਇੰਨਾ ਗੋਰਾ ਰੰਗ, ਘਰੇ ਦੀਵਾ ਜਗਾਉਣ ਦੀ ਲੋੜ ਨਹੀਂ ਰਾਤ ਨੂੰ।
ਠੀਕ ਹੈ ਮੇਰੀ ਪਿਆਰੀ ਨਣਦੇ, ਹੁਣ ਬਾਹਲੀਆਂ ਤਾਰੀਫਾਂ ਨਾ ਕਰ।
ਓਹੋ ਭਾਬੀ, ਜਿੰਨੀ ਤਾਰੀਫ ਤੇਰੀ ਕਰਾਂ ਨਾ ਓਨੀ ਥੋੜੀ ਹੈਗੀ, ਕਿਹੋ ਜਿਹੀਆਂ ਗੱਲਾਂ ਕਰਦੀ ਐ। ਓਹੋ ਭਾਬੀ, ਮੈਂ ਤਾਂ ਤੈਨੂੰ ਗੱਲਾਂ ਗੱਲਾਂ 'ਚ ਚਾਹ ਹੀ ਪੁੱਛਣਾ ਭੁੱਲ ਗਈ। ਮੈਂ ਤੇਰੇ ਵਾਸਤੇ ਨਾ ਚਾਹ ਲੈ ਕੇ ਆਉਣੀ ਆ।
ਨਹੀਂ ਨਹੀਂ, ਤੁਸੀਂ ਨਾ ਲੈ ਕੇ ਆਇਓ, ਮੈਂ ਹੀ ਤੁਹਾਡੇ ਕੋਲ ਉੱਥੇ ਆ ਜਾਂਦੀ ਹਾਂ, ਫਿਰ ਆਪਾਂ ਬਹਿ ਕੇ ਗੱਲਾਂ ਬਾਤਾਂ ਹੋਰ ਕਰਾਂਗੇ।
ਠੀਕ ਆ, ਤੁਸੀਂ ਬਾਹਰ ਆ ਜਾਓ, ਮੈਂ ਨਾ ਬੂਹਾ ਲਾ ਕੇ ਆਉਣੀ ਆ, ਕਿਤੇ ਕੋਈ ਆ ਕੇ ਮੇਰੀ ਭਾਬੀ ਨੂੰ ਨਜ਼ਰ ਲਾ ਦੇ।
ਕਮਲੀ ਨਾ ਹੋਵੇ ਤਾਂ ਸੱਚੀ, ਇਹਨੂੰ ਤਾਂ ਬਾਹਲਾ ਹੀ ਚਾਅ ਆ। ਬਸ ਪਰਮਾਤਮਾ ਮੇਰੇ ਪਰਿਵਾਰ ਨੂੰ ਨਾ ਏਦਾਂ ਹੀ ਬਣਾ ਕੇ ਰੱਖੇ। ਕੀ ਹੋ ਗਿਆ, ਤੁਸੀਂ ਐ ਚੁੱਪ ਜਿਹੇ ਬੈਠੇ ਹੋ?
ਕੁਛ ਨਹੀਂ ਡਿੰਪਲ, ਮੈਂ ਤਾਂ ਵੈਸੇ ਹੀ ਬੈਠਾ ਸੀ।
ਲੈ ਕਹਿੰਦਾ ਵੈਸੇ ਹੀ ਬੈਠਾ ਸੀ। ਪਹਿਲਾਂ ਤਾਂ ਮੈਂ ਤੁਹਾਨੂੰ ਕਦੇ ਇੰਨਾ ਚੁੱਪ ਦੇਖਿਆ ਨਹੀਂ, ਕੋਈ ਟੈਨਸ਼ਨ ਆ?
ਨਹੀਂ ਨਹੀਂ ਡਿੰਪਲ, ਕੋਈ ਟੈਨਸ਼ਨ ਨਹੀਂ। ਤੂੰ ਮੈਨੂੰ ਐਂ ਦੱਸ ਵੀ ਤੈਨੂੰ ਆਪਣਾ ਘਰ ਕਿਵੇਂ ਲੱਗਿਆ?
ਹਾਂ, ਘਰ ਮੈਨੂੰ ਬਹੁਤ ਸੋਹਣਾ ਲੱਗਿਆ, ਘਰਾਂ ਵਰਗਾ ਘਰ ਆ।
ਪਰ ਤੁਹਾਡੀ ਕੋਠੀ ਵਰਗੀ ਤਾਂ ਕੋਠੀ ਹੈ ਨਹੀਂ ਮੇਰੀ। ਮੇਰਾ ਤਾਂ ਬਸ ਇੱਕ ਆਹ ਛੋਟਾ ਜਿਹਾ ਘਰ ਹੈ।
ਕਮਲੀਆਂ ਗੱਲਾਂ ਨਾ ਕਰੋ, ਕੋਠੀ ਤੇ ਘਰ 'ਚ ਭਲਾ ਫਰਕ ਕੀ ਹੋਇਆ? ਕੋਠੀ 'ਚ ਵੀ ਉਹੀ ਇੱਟਾਂ ਲੱਗਦੀਆਂ ਨੇ ਤੇ ਘਰ 'ਚ ਵੀ।
ਨਹੀਂ ਡਿੰਪਲ, ਫਰਕ ਤਾਂ ਹੁੰਦਾ, ਪਰ ਤੂੰ ਨਾ ਮੇਰਾ ਦਿਲ ਰੱਖਣ ਲਈ ਕਹਿ ਰਹੀ ਹੈ।
ਇਹ ਤਾਂ ਵਹਿਮ ਆ ਜੀ ਤੁਹਾਨੂੰ, ਕੀ ਪਤਾ ਆਪਾਂ ਉਸ ਕੋਠੀ ਨਾਲੋਂ ਵੀ ਵੱਡੀ ਕੋਠੀ ਪਾ ਲਈਏ।
ਨਹੀਂ ਡਿੰਪਲ, ਹਜੇ ਤਾਂ ਸਿਰਫ ਸੁਪਨਾ ਹੀ ਲੈ ਸਕਦੇ ਆ, ਕੋਠੀ ਘਰ ਤਾਂ ਬਹੁਤ ਦੂਰ ਦੀ ਗੱਲ ਹੈ।
ਚਲੋ ਛੱਡੋ ਜੀ, ਕਿਉਂ ਤੁਸੀਂ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਬਾਹਲਾ ਨਹੀਂ ਬੋਝ ਲਈਦਾ ਹੁੰਦਾ।
ਤੇ ਡਿੰਪਲ, ਤੈਨੂੰ ਮੈਂ ਐਂ ਕਹਿੰਦਾ ਸੀ, ਕਈ ਵਾਰ ਬੰਦੇ ਕੋਲ ਨਾ ਪੈਸੇ ਨਹੀਂ ਹੁੰਦੇ ਕਿਸੇ ਟਾਈਮ ਤੇ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਨਾ ਕੁਝ ਦਿਨ ਪਹਿਲਾਂ ਦੱਸ ਦੀ।
ਨਹੀਂ ਜੀ, ਮੈਨੂੰ ਕੋਈ ਚੀਜ਼ ਨਹੀਂ ਚਾਹੀਦੀ।
ਫੇਰ ਵੀ ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਜਾਂ ਤਾਂ ਤੂੰ ਮੈਨੂੰ ਦੱਸ ਦੀ ਜਾਂ ਫਿਰ ਗਗਨ ਨੂੰ ਦੱਸ ਦੀ।
ਕੋਈ ਨਾ ਜੀ, ਜੇ ਬਾਹਲੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਦੱਸ ਦਾਂਗੀ। ਹੁਣ ਤੁਸੀਂ ਆਰਾਮ ਕਰ ਲਓ, ਮੈਂ ਥੋੜਾ ਜਿਹਾ ਕੰਮ ਨਿਬੇੜ ਲਾਂ।
ਚੱਲ ਠੀਕ ਹੈ, ਤੂੰ ਕਰ ਲੈ ਕੰਮ।
ਤੇ ਉਹ ਤਾਂ ਠੀਕ ਹੈ ਵੀਰੇ, ਮੈਨੂੰ ਇਹ ਦੱਸ, ਤੈਂ ਵਿਆਹ ਦਾ ਸਾਰਾ ਇਕੱਠਾ ਕਰ ਲਿਆ ਸੀ ਖਰਚਾ ਕਿੰਨਾ ਹੋਇਆ, ਹਿਸਾਬ ਕਿਤਾਬ ਲਾ ਲਿਆ ਸੀਗਾ?
ਲਾ ਲਿਆ ਭੈਣੇ ਹਿਸਾਬ ਕਿਤਾਬ ਤਾਂ ਮੈਂ ਗਗਨ ਸਾਰਾ ਕੁਛ ਸਾਰਾ ਕੁਝ ਜੋੜ ਜੜਾ ਕੇ ਪੰਜ ਲੱਖ ਰੁਪਈਆ ਬਣ ਗਿਆ।
ਹਾਏ ਵੀਰੇ, ਪੰਜ ਲੱਖ ਰੁਪਈਆ! ਪਰ ਵੀਰੇ, ਆਪਾਂ ਇੰਨਾ ਕਰਜ਼ਾ ਮੋੜਾਂਗੇ ਕਿੱਥੋਂ?
ਉਸੇ ਗੱਲ ਦੀ ਤਾਂ ਮੈਨੂੰ ਟੈਨਸ਼ਨ ਹੈਗੀ। ਅਮ ਮੈਂ ਤਾਂ ਇਹ ਸੋਚਿਆ ਸੀ, ਮੈਂ ਤਾਂ ਸਾਰਿਆਂ ਤੋਂ ਫੜ ਧੜ ਕੇ ਲਾਤੇ, ਮੈਨੂੰ ਤਾਂ ਐ ਸੀਗਾ ਵੀ ਵੀਰੇ ਦਾ ਵਿਆਹ ਧੂਮ ਧਾਮ ਨਾਲ ਕਰਨਾ, ਪਰ ਹੁਣ ਕਰਜ਼ਾ ਹੀ ਬਾਹਲਾ ਚੜ ਗਿਆ, ਹੁਣ ਸਮਝ ਨਹੀਂ ਆਉਂਦੀ ਵੀ ਮੋੜੂੰਗਾ ਕਿੱਥੋਂ।
ਵੀਰੇ, ਪਰ ਤੂੰ ਮਾਮੇ ਵਰਗਿਆਂ ਨੂੰ ਫੋਨ ਲਾਉਣਾ ਸੀ।
ਮੈਂ ਪੁੱਛੇ ਸੀਗੇ, ਉਹਨਾਂ ਨੇ ਵੀ ਮੁੜ ਕੇ ਕੋਈ ਗੱਲ ਨਹੀਂ ਰਾਹ ਪਾਈ, ਨਾ ਹੀ ਹੁਣ ਮੇਰਾ ਫੋਨ ਚੱਕਦੇ ਨੇਗੇ।
ਸਹੀ ਗੱਲ ਆ ਵੀਰੇ, ਅੱਜ ਕੱਲ ਕੌਣ ਆ ਕਿਸੇ ਦਾ? ਉਦੋਂ ਤੱਕ ਹੀ ਰਿਸ਼ਤੇਦਾਰ ਆਪਦੇ ਨੇ ਜਦੋਂ ਤੱਕ ਉਹਨਾਂ ਨੂੰ ਆਪਣੀ ਲੋੜ ਹੈ, ਨਹੀਂ ਤਾਂ ਸਾਰੇ ਹੀ ਪਾਸਾ ਵੱਟ ਲੈਂਦੇ ਨੇ।
ਉਹੀ ਤਾਂ ਗੱਲ ਆ, ਮੈਂ ਤਾਂ ਬਾਈ ਨੂੰ ਵੀ ਐਂ ਕਿਹਾ ਸੀ ਵੀ ਮੈਂ ਆਪਦੇ ਫਰੈਂਡ ਤੋਂ ਫੜ ਕੇ ਲਾਏ ਆ, ਜੇ ਪਤਾ ਲੱਗ ਗਿਆ ਵੀ ਮੈਂ ਕਰਜ਼ਾ ਚੱਕ ਕੇ ਲਾਏ ਆ, ਮ, ਪਤਾ ਨਹੀਂ ਕੀ ਕਹੂਗਾ।
ਨਹੀਂ, ਕੋਈ ਗੱਲ ਨਹੀਂ ਟਿੰਕੇ, ਤੂੰ ਵੀਰੇ ਉਹਦੇ ਕੋਲ ਗੱਲ ਨਾ ਕਰੀ। ਆਪਾਂ ਵੀਰੇ ਦਾ ਘਰ ਥੋੜੋ ਖਰਾਬ ਕਰਨਾਗਾ। ਕੋਈ ਨਾ, ਆਪਾਂ ਨੂੰ ਫੇਰ ਵੀ ਉਹਨੇ ਪੜ੍ਹਾਇਆ ਲਿਖਾਇਆ, ਪਾਲਿਆ ਪਲੋਸ਼ਿਆ, ਐਡੇ ਐਡੇ ਕੀਤਾ, ਫੇਰ ਕੀ ਹੋ ਗਿਆ ਜੇ ਆਪਾਂ ਉਹਦੇ ਵਿਆਹ ਤੇ ਪੈਸੇ ਲਾਤੇ? ਆਪਣਾ ਵੀ ਤਾਂ ਫਰਜ਼ ਬਣਦਾ ਸੀ ਕੋਈ।
ਤਾਂ ਹੀ ਤਾਂ ਫਿਰ ਆਪਾਂ ਕੋਈ ਕਮੀ ਨਹੀਂ ਆਉਣ ਦਿੱਤੀ। ਮੈਥੋਂ ਤਾਂ ਜਿੰਨਾ ਹੋਇਆ ਨਾ, ਮੈਂ ਤਾਂ ਉਨਾ ਖਰਚਾ ਕਰਿਆ। ਬਸ ਹੁਣ ਐ ਟੈਨਸ਼ਨ ਹੋ ਰਹੀ ਆ ਵੀ ਲਾਹੂੰ ਕਿੱਥੋਂ।
ਬਸ ਵੀਰੇ,
ਤੈਨੂੰ ਪਤਾ ਇੱਕ ਤਾਂ ਸਾਲੀ ਆ ਨੌਕਰੀ ਮੇਰੀ ਪ੍ਰਾਈਵੇਟ ਹੈਗੀ, ਨਾ ਤਾਂ ਅੱਜ ਨਾਲ ਤਨਖਾਹ ਦਿੰਦੇ ਹੈਗੇ, ਤੇ ਪੈਸੇ ਮੋੜਨੇ ਤਾਂ ਹੁਣ ਪੈਣੀ ਆ ਨਾ।
ਕੋਈ ਨਾ ਵੀਰੇ, ਤੂੰ ਫਿਕਰ ਨਾ ਕਰ, ਸਾਰਾ ਕੁਝ ਆਪੇ ਠੀਕ ਹੋ ਜਾਊਗਾ। ਆਪਾਂ ਨਾ ਇਕੱਠੇ ਕਰਕੇ ਪੈਸੇ ਥੋੜੇ ਥੋੜੇ ਅਗਲੇ ਦੇ ਮੋੜ ਦਾਂਗੇ। ਤੇ ਨਾ ਤੂੰ ਹੁਣ ਬਾਹਲੀਆਂ ਛੁੱਟੀਆਂ ਨਾ ਮਾਰਿਆ ਕਰ।
ਆਪਦਾ ਕੰਮ ਤੇ ਜਾਇਆ ਕਰ।
ਕੰਮ ਤੇ ਤਾਂ ਜਾਣਾ ਹੀ ਪਊਗਾ ਹੁਣ, ਮੈਨੂੰ ਤਾਂ ਪਹਿਲਾਂ ਹੀ ਬਹੁਤ ਛੁੱਟੀਆਂ ਹੋ ਗਈਆਂ। ਮੈਂ ਤਾਂ ਸੋਚਦਾ ਸੀ ਵੀ ਜਿਹਦੇ ਤੋਂ ਪੈਲੀ ਤੇ ਪੈਸੇ ਲਏ ਆ ਉਸੇ ਤੋਂ ਹੀ ਪੈਸੇ ਹੋਰ ਫੜ ਲਾਂ।
ਨਹੀਂ ਨਹੀਂ ਵੀਰੇ, ਐਵੇਂ ਹੀ ਆਪਣੀ ਜ਼ਮੀਨ ਦੇ ਕਾਗਜ਼ ਜਾਣਗੇ ਫਿਰ, ਇਹ ਕੰਮ ਨਹੀਂ ਕਰਨਾ। ਕੋਈ ਨਾ, ਆਪਾਂ ਦੇਖਦੇ ਆਂ, ਵਾਹਿਗੁਰੂ ਆਪੇ ਸਾਰਾ ਕੁਝ ਠੀਕ ਕਰ ਦੂਗਾ। ਚੱਲ ਵੀਰੇ ਦਾ ਵਿਆਹ ਹੋ ਗਿਆ ਨਾ, ਬਸ ਭਾਬੀ ਘਰੇ ਆ ਗਈ। ਭਾਬੀ ਦਾ ਸੁਭਾਅ ਬਹੁਤ ਵਧੀਆ, ਘਰ ਸੰਭਾਲਣ ਵਾਲੀ ਹੈ।
ਚੱਲ ਬਸ ਇੰਨੀ ਕੁ ਤਾਂ ਆਪਾਂ ਨੂੰ ਖੁਸ਼ੀ ਆ ਵੀ ਆਪਣਾ ਪਰਿਵਾਰ ਠੀਕ ਠਾਕ ਆ। ਤੂੰ ਮੇਰੀ ਗੱਲ ਸੁਣ, ਇਹ ਗੱਲ ਹਲੇ ਪਤਾ ਨਾ ਲੱਗਣ ਦੀ ਵੀਰੇ ਨੂੰ ਵੀ ਪੈਸੇ ਆਪਾਂ ਕਰਜ਼ਾ ਚੱਕ ਕੇ ਲਾਏ ਆ। ਜੇ ਪਤਾ ਲੱਗ ਗਿਆ ਪਤਾ ਨਹੀਂ ਕੀ ਕਹੂਗਾ ਫਿਰ।
ਨਹੀਂ ਵੀਰੇ, ਮੈਂ ਵੀਰੇ ਨੂੰ ਭਲਕ ਤੱਕ ਨਹੀਂ ਲੱਗਣ ਦਿੰਦੀ ਹੈਗੀ ਗੀ, ਚਾਹੇ ਕੁਛ ਮਰਜ਼ੀ ਹੋ ਜੇ। ਕੋਈ ਨਾ, ਆਪਾਂ ਦਿਨ ਰਾਤ ਇੱਕ ਕਰਕੇ ਨਾ ਪੈਸੇ ਮੋੜ ਦਾਂਗੇ।
ਚੱਲ ਕੋਈ ਨਹੀਂ, ਮੈਂ ਵੀ ਫਿਰ ਕੱਲ ਤੋਂ ਕੰਮ ਤੇ ਜਾਣਾ। ਅੱਜ ਮੈਂ ਮਾੜਾ ਜਿਹਾ ਜਿਹੜਾ ਮਾੜਾ ਮੋਟਾ ਰਹਿੰਦਾ ਗਾ ਸਮਾਨ ਸੱਲਾ ਜਿਹਾ ਉਹ ਨਿਬੇੜਿਆ ਵਾਂ।
ਹਾਂ, ਤੂੰ ਨਿਮੇੜ ਦੇ, ਮੈਂ ਵੀ ਚੱਕ ਦਰਜੀ ਕਰਦਾ ਜਿਹੜੀ ਰਹਿ ਗਈ।
ਚੰਗਾ।
ਠੀਕ ਹੈ। ਹਾਏ ਰੱਬਾ, ਹੁਣ ਇੰਨੇ ਪੈਸੇ ਅਸੀਂ ਕਿੱਥੋਂ ਮੋੜਾਂਗੇ? ਮੈਨੂੰ ਤਾਂ ਟੈਨਸ਼ਨ ਹੀ ਖੜੀ ਹੋ ਗਈ। ਚਾਰ ਪੰਜ ਲੱਖ ਰੁਪਈਆ, ਕੁਛ ਨਾ ਕੁਛ ਤਾਂ ਕਰਨਾ ਪਊਗਾ। ਬਸ ਕਰ ਭਾਬੀ, ਕਿਉਂ ਮਨ ਖਰਾਬ ਕਰਿਆ? ਕੀ ਕਰੇਂਗੀ ਮਨ ਖਰਾਬ ਕਰਕੇ? ਦੋ ਮਹੀਨੇ ਹੋ ਗਏ ਚੰਦਰੇ ਨੂੰ ਘਰੋਂ ਗਏ ਨੂੰ, ਕੋਈ ਅਤਾ ਪਤਾ ਨਹੀਂ ਉਹਦਾ ਕਿੱਥੇ ਗਿਆ।
ਉਹੀ ਤਾਂ ਮੈਂ ਗੱਲ ਕਹਿਨੀ ਆ ਵੀ ਇਹ ਜਿਹਾ ਮੈਥੋਂ ਕੀ ਗੁਨਾਹ ਹੋ ਗਿਆ ਸੀ, ਕੀ ਗਲਤੀ ਕਰਤੀ ਸੀ ਮੈਂ? ਜੇ ਕੋਈ ਗੱਲ ਸੀ ਤਾਂ ਮੇਰੇ ਨਾਲ ਬਹਿ ਕੇ ਗੱਲ ਕਰਦਾ, ਆਏ ਮੈਨੂੰ ਛੱਡ ਕੇ ਜਾਣਾ ਕਿਸ ਗੱਲ ਦਾ ਹੱਲ ਆ ਭਲਾ?
ਨਾ ਨਾ ਭਾਬੀ, ਤੂੰ ਆਪਣੇ ਆਪ ਨੂੰ ਨਾ ਕੋਸ, ਤੇਰਾ ਕੋਈ ਕਸੂਰ ਨਹੀਂ। ਕੀ ਪਤਾ ਉਹਦੇ ਮਨ 'ਚ ਕੀ ਗੱਲ ਹੋਊਗੀ, ਕਿਉਂ ਘਰੋਂ ਜਾ ਵੜਿਆ ਉਹ, ਚੁੱਪਚਾਪ ਚੱਲ ਗਿਆ। ਅੱਗੇ ਕਿਹੜਾ ਸਾਡੇ ਨਾਲ ਕੋਈ ਗੱਲ ਨਹੀਂ ਸੀ ਕਰਦਾ, ਜੇ ਕੋਈ ਗੱਲ ਸੀ ਤਾਂ ਸਾਨੂੰ ਦੱਸ ਦਿੰਦਾ।
ਹੋਈ ਤਾਂ ਸੋਚਦੇ ਆ ਨਾ, ਪਤਾ ਨਹੀਂ ਕਿੱਥੇ ਹੋਣਾ ਕਿੱਥੇ ਨਹੀਂ।
ਜਿੱਥੇ ਵੀ ਹੋਣਾ ਭਾਬੀ, ਤੇਰੀ ਫਿਕਰ ਤਾਂ ਵੀਰੇ ਨੂੰ ਜ਼ਰੂਰ ਹੋਊਗੀ, ਤੇਰੇ ਬਾਰੇ ਤਾਂ ਨਾ ਉਹ ਜ਼ਰੂਰ ਸੋਚਦਾ ਹੋਣਾ।
ਜੇ ਉਹ ਮੇਰੇ ਬਾਰੇ ਸੋਚਦਾ ਨਾ ਤਾਂ ਦੋ ਮਹੀਨੇ ਉਹ ਬਾਹਰ ਨਾ ਰਹਿੰਦਾ।
ਉਹਨੂੰ ਅਸਲ 'ਚ ਮੇਰੀ ਫਿਕਰ ਹੀ ਨਹੀਂ ਹੈਗੀ ਵੀ ਮੈਂ ਜਿਉਂਦੀ ਆ ਜਾਂ ਮਰ ਗਈ ਆ।
ਨਾ ਭਾਬੀ, ਆਏ ਨਾ ਬੋਲ, ਐ ਕਾਹਤੋਂ ਬੋਲਦੀ ਆ ਤੂੰ? ਅਸੀਂ ਹੈਗੇ ਆ ਨਾ ਤੇਰੇ ਨਾਲ।
ਤੁਸੀਂ ਤਾਂ ਹੈਗੇ ਹੋ, ਪਰ ਮੈਂ ਉਹਦੇ ਨਾਲ ਬਹੁਤ ਸੁਪਨੇ ਦੇਖੇ ਸੀ, ਉਹਨਾਂ ਦਾ ਕੀ ਕਰਾਂ?
ਕੀ ਕਰੀਏ ਭਾਬੀ, ਅਸੀਂ ਵੀ ਨਾ ਲੋਕਾਂ ਦੀਆਂ ਗੱਲਾਂ ਸੁਣ ਕੇ ਅੱਕ ਗਏ। ਪਤਾ ਨਹੀਂ ਕੀ ਕੁਛ ਬੋਲਦੇ ਰਹਿੰਦੇ ਨੇ ਲੋਕ।
ਮੈਨੂੰ ਵੀ ਤਾਂ ਲੋਕ ਇਹੀ ਕਹਿੰਦੇ ਨੇ ਨਾ ਕਿ ਇਹੀ ਕਲੈਣੀ ਆ। ਉਹ ਚੰਗਾ ਭਲਾ ਹੁੰਦਾ ਸੀ ਪਹਿਲਾਂ, ਉਹਨੇ ਕਦੇ ਨਹੀਂ ਏਦਾਂ ਕੀਤਾ। ਜ਼ਰੂਰ ਇਹਦੇ ਨਾਲ ਕੋਈ ਗੱਲ ਹੋਈ ਹੋਣੀ ਆ, ਇਹਨੇ ਉਹਨੂੰ ਕੁਝ ਕਿਹਾ ਹੋਣਾ, ਤਾਂ ਹੀ ਅਗਲਾ ਘਰ ਛੱਡ ਕੇ ਭੱਗ ਗਿਆ।
ਨਹੀਂ ਭਾਬੀ, ਅਸੀਂ ਤਾਂ ਕਦੇ ਲੋਕਾਂ ਦੀ ਪਰਵਾਹ ਕੀਤੀ ਨਹੀਂ। ਨਾਲੇ ਲੋਕ ਸਿਰਫ ਗੱਲਾਂ ਕਰ ਸਕਦੇ ਨੇ, ਕੀ ਕਰੇਂਗੀ ਲੋਕਾਂ ਦੀਆਂ ਸੁਣ ਕੇ? ਆਪਦਾ ਮਨ ਦੁਖੀ ਕਰੇਂਗੀ। ਨਾਲੇ ਦੁੱਖ ਤਾਂ ਤੈਨੂੰ ਆ ਚਾਹੇ ਮੈਨੂੰ, ਤੇਰੇ ਘਰ ਵਾਲਾ ਸੀ ਤੇ ਮੇਰਾ ਭਰਾ, ਲੋਕਾਂ ਲਈ ਤਾਂ ਨਾ ਮਜ਼ਾਕ ਹੈ। ਬਸ ਬਹਿ ਕੇ ਸੱਥਾਂ 'ਚ ਗੱਲਾਂ ਕਰ ਸਕਦੇ ਨੇ, ਕੋਈ ਨਹੀਂ ਕਿਸੇ ਨੂੰ ਪੁੱਛਦਾ।
ਸਹੀ ਆ, ਫਿਕਰ ਤੈਨੂੰ ਤੇ ਸਿਰਫ ਮੈਨੂੰ ਆ। ਬਥੇਰਾ ਜ਼ੋਰ ਲਾ ਲਿਆ, ਪਤਾ ਨਹੀਂ ਕਿੱਥੇ ਕਿੱਥੇ ਨਹੀਂ ਜਾ ਕੇ ਲੱਭਿਆ। ਥਾਣੇ ਵਾਲੇ ਵੀ ਮੈਨੂੰ ਲੱਗਦਾ ਅੱਕ ਗਏ ਉਹਨੂੰ ਲੱਭ ਲੱਭ ਕੇ। ਇੱਕ ਵਾਰੀ ਮੈਨੂੰ ਪਤਾ ਲੱਗ ਜੇ ਵੀ ਕਿਹੜੇ ਹਾਲਾਤਾਂ 'ਚ ਆ ਉਹ, ਜਿੱਥੇ ਵੀ ਹੋਊ ਮੈਂ ਉਹਨੂੰ ਜਾ ਕੇ ਲੈ ਆਵਾਂਗੀ।
ਸਮਝਦੇ ਆ ਭਾਬੀ ਅਸੀਂ ਤੈਨੂੰ, ਕੀ ਕਰੀਏ, ਮਜਬੂਰ ਆ, ਕੁਛ ਕਰ ਨਹੀਂ ਸਕਦੇ। ਦਿਲ ਨਹੀਂ ਲੱਗਦਾ ਕਿਤੇ ਵੀ, ਜੀ ਕਰਦਾ ਘਰ ਛੱਡ ਕੇ ਕਿਤੇ ਦੂਰ ਜਾ ਵੜੀਏ, ਪਰ ਪਰ ਬੱਸ ਨਹੀਂ ਚੱਲਦਾ। ਰੋਣਾ ਭਾਬੀ, ਚੁੱਪ ਹੋ ਜਾ।
ਮੇਰੀ ਕਿਸਮਤ ਮਾੜੀ ਹੈ ਗਗਨ,
ਨਾ ਭਾਬੀ।
ਕਿਸਮਤ ਮਾੜੀ ਹੈ ਮੇਰੀ। ਬਹੁਤ ਕੁਝ ਸੋਚਿਆ ਸੀ ਮੈਂ, ਕੁਛ ਨਹੀਂ ਹੋਇਆ।
ਟਿੰਕੇ।
ਹਾਂ ਗਗਨ।
ਵੀਰੇ, ਸਾਲ ਹੋ ਗਿਆ ਵੀਰੇ ਨੂੰ ਘਰੋਂ ਗਏ ਨੂੰ ਤੇ ਅੱਜ ਤੱਕ ਉਹਦਾ ਕੋਈ ਅਤਾ ਪਤਾ ਨਹੀਂ, ਤੇ ਨਾ ਕੋਈ ਥਾਣੇ ਵਾਲੇ ਪਤਾ ਲਗਾ ਸਕੇ ਆ ਤੇ ਨਾ ਆਪਾਂ ਨੂੰ ਕੁਝ ਪਤਾ ਲੱਗਿਆ।
ਗਗਨ, ਇਹ ਤਾਂ ਗੱਲਾਂ ਸਾਰੀਆਂ ਮੈਨੂੰ ਹੀ ਪਤਾ। ਮੈਂ ਹੁਣ ਕੀ ਕਰਾਂ ਬਾਈ, ਮੈਨੂੰ ਤਾਂ ਆਪ ਨੂੰ ਸਮਝ ਨਹੀਂ ਆਉਂਦੀ।
ਭਾਬੀ ਬਾਰੇ ਕੀ ਖਿਆਲ ਆ?
ਮੈਂ ਸਮਝਿਆ ਨਹੀਂ ਕੁਛ।
ਦੇਖ ਟਿੰਕੇ, ਉਹਨੇ ਰੋਂਦੀ ਕਰਲਾਉਂਦੀ ਨੇ ਸਾਲ ਕੱਢ ਲਿਆ। ਜੇ ਉਹਦੀ ਜਗ੍ਹਾ ਤੇ ਕੋਈ ਹੋਰ ਹੁੰਦੀ ਨਾ, ਹੁਣ ਨੂੰ ਘਰ ਛੱਡ ਕੇ ਚਲੀ ਜਾਂਦੀ। ਮੇਰਾ ਫੈਸਲਾ ਇਹ ਸੀ ਕਿ ਜੇ ਤੂੰ ਭਾਬੀ ਨਾਲ ਵਿਆਹ ਕਰਾ ਲੇ।
ਦਿਮਾਗ ਖਰਾਬ ਹੋ ਗਿਆ ਤੇਰਾ, ਇਹ ਕਿਵੇਂ ਹੋ ਸਕਦਾ ਭਲਾ? ਉਹ ਕਮਲੀਏ, ਉਹ ਮੇਰੀ ਵੱਡੀ ਭਾਬੀ ਆ ਤੇ ਵੱਡੀ ਭਾਬੀ ਮਾਮਾ ਵਰਗੀ ਹੁੰਦੀ ਆ, ਮੈਂ ਇਹ ਨਹੀਂ ਕਰ ਸਕਦਾ।
ਅੱਛਾ ਟਿੰਕੇ, ਜੇ ਉਹ ਛੋਟੀ ਹੁੰਦੀ ਤਾਂ ਫਿਰ ਵੀ ਤੂੰ ਮਨਾ ਕਰ ਦਿੰਦਾ। ਵਕਤ ਪਏ ਤੋਂ ਨਾ ਨਾਲ ਖੜੀ ਦਾ ਹੁੰਦਾ। ਨਾਲੇ ਜੇ ਉਹ ਆਪਣੇ ਨਾਲ ਖੜੀ ਹੈ ਨਾ ਅੱਜ ਤੱਕ, ਤਾਂ ਆਪਣਾ ਵੀ ਫਰਜ਼ ਬਣਦਾ ਆਪਾਂ ਉਹਦੇ ਨਾਲ ਖੜੀਏ।
ਤੇ ਫਿਰ ਆਪਾਂ ਉਹਨੂੰ ਕਿਹੜਾ ਧੱਕਾ ਦਿੱਤਾ ਘਰੋਂ, ਨਾਲ ਤਾਂ ਰਹਿ ਰਹੇ ਆ।
ਧੱਕਾ ਤਾਂ ਨਹੀਂ ਦਿੱਤਾ, ਉਹ ਜ਼ਿੰਦਗੀ ਕਿਵੇਂ ਕੱਟੂਗੀ ਟਿੰਕੇ, ਇਹ ਵੀ ਤਾਂ ਤੂੰ ਸੋਚ। ਲੋਕਾਂ ਦੇ ਤਾਨੇ ਮਿਹਣੇ ਉੱਤੋਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇ।
ਉਹੀ ਤਾਂ ਡਰ ਆ ਵੀ ਲੋਕ ਕੀ ਕਹਿਣਗੇ।
ਜੇ ਤੂੰ ਲੋਕਾਂ ਦੀ ਪਰਵਾਹ ਕਰਨ ਲੱਗ ਗਿਆ ਨਾ, ਤਾਂ ਆਪਾਂ ਆਪਦਾ ਘਰ ਉਜਾੜ ਕੇ ਬਹਿ ਜਾਂਗੇ। ਬਾਕੀ ਰਹੀ ਗੱਲ, ਲੋਕ ਤਾਂ ਹੁਣ ਵੀ ਨਹੀਂ ਜਿਉਣ ਦਿੰਦੇ, ਹੁਣ ਵੀ ਬਹੁਤ ਕੁਝ ਕਹਿੰਦੇ ਨੇ।
ਦੇਖ ਗਗਨ, ਮੇਰਾ ਦਿਲ ਨਹੀਂ ਮੰਨਦਾ ਇਹ ਕਰਨ ਨੂੰ, ਨਾਲੇ ਜੇ ਭਾਬੀ ਨੇ ਗੱਲ ਸੁਣ ਲਈ ਉਹ ਨਾਰਾਜ਼ ਹੋ ਜੂਗੀ।
ਟਿੰਕੇ, ਮਨ ਤਾਂ ਮੇਰਾ ਵੀ ਨਹੀਂ ਮੰਨਦਾ ਵੀਰੇ, ਪਰ ਇੱਕ ਭੈਣ ਹੋਣ ਦੇ ਨਾਤੇ ਜੋ ਮੇਰਾ ਫਰਜ਼ ਸੀ ਮੈਂ ਤੈਨੂੰ ਕਹਿ ਤਾ। ਆਪਣੇ ਘਰ ਦੀ ਇੱਜ਼ਤ ਆਪਣੇ ਘਰ ਦੇ ਅੰਦਰ ਹੀ ਰਹਿ ਜੂਗੀ ਵੀਰੇ, ਤੂੰ ਗੱਲ ਨੂੰ ਸਮਝ।
ਚੱਲ ਠੀਕ ਆ ਗਗਨ, ਜੇ ਤੂੰ ਕਹਿਨੀ ਆ ਨਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇੱਕ ਵਾਰੀ ਤੂੰ ਭਾਬੀ ਨਾਲ ਗੱਲ ਕਰ ਲੈ।
ਤੂੰ ਬੇਫਿਕਰ ਹੋ ਜਾ, ਤੈਨੂੰ ਮੇਰੀ ਗੱਲ ਮਨਜ਼ੂਰ ਆ ਨਾ?
ਹਾਂ।
ਭਾਬੀ ਨਾਲ ਮੈਂ ਆਪੇ ਗੱਲ ਕਰ ਲੂੰਗੀ।
ਡਿੰਪਲ, ਓ ਡਿੰਪਲ।
ਆ ਗਏ ਤੁਸੀਂ?
ਹਾਂ, ਆ ਲੈ ਫੜ।
ਕੀ ਹੈ ਇਹ?
ਤਨਖਾਹ ਆ ਗਈ, ਪੈਸੇ।
ਅੱਛਾ, ਅੱਜ ਆ ਗਈ ਤਨਖਾਹ?
ਹਾਂ, ਰੱਖ ਦੀ ਅਲਮਾਰੀ 'ਚ।
ਚਲੋ ਮੈਂ ਰੱਖ ਦਾਂਗੀ।
ਤੇ ਮੈਂ ਬਾਜ਼ਾਰ ਜਾ ਕੇ ਆਉਣਾ ਮਾੜਾ ਜਿਹਾ, ਕੁਛ ਲਿਆਉਣਾ ਤਾਂ ਦੱਸ ਦੇ ਮੈਨੂੰ।
ਹਾਂਜੀ, ਲਿਆਉਣ ਵਾਲਾ ਤਾਂ ਸਮਾਨ ਬਥੇਰਾ ਪਿਆਗਾ, ਤੁਹਾਨੂੰ ਪਤਾ ਹੀ ਆ ਘਰ ਦਾ ਸਾਰਾ ਸੌਦਾ ਖਤਮ ਹੋਇਆ ਪਿਆ। ਆਟਾ ਵੀ ਨਾ ਗਗਨ ਚਾਚੀ ਕੋਲੋਂ ਲੈ ਕੇ ਆਈ ਸੀ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਲੈ ਆਉਂਗਾ ਅੱਜ।
ਲੈ ਆਇਓ। ਮੈਂ ਤੁਹਾਨੂੰ ਐ ਪੁੱਛਦੀ ਸੀ ਵੀ ਆਪਣੇ ਜਿਹੜੇ ਉਹ ਪੈਸੇ ਰਹਿੰਦੇ ਸੀ ਦੇਣ ਲੈਣ ਵਾਲੇ, ਦੇਤੇ ਤੁਸੀਂ ਸਾਰੇ?
ਹੈਂ? ਹਾਂ, ਕੁਛ ਕੁ ਤਾਂ ਮੋੜ ਤੇ, ਥੋੜੇ ਜਿਹੇ ਰਹਿ ਗਏ ਬਸ।
ਅੱਛਾ।
ਕੋਈ ਨਹੀਂ, ਉਹ ਵੀ ਉੱਤਰ ਜਾਣਗੇ ਹੌਲੀ ਹੌਲੀ।
ਹੂੰ।
ਅਮ, ਸੱਚ ਮੈਂ ਤੇਰੇ ਨਾਲ ਹੋਰ ਵੀ ਗੱਲ ਕਰਨੀ ਸੀ।
ਹਾਂਜੀ।
ਉਹ ਯਾਰ ਗਗਨ ਦੇ ਸਹੁਰੇ ਵੀ ਵਿਆਹ ਮੰਗੀ ਜਾਂਦੇ ਆ।
ਉਹ ਤਾਂ ਮੈਨੂੰ ਪਤਾ ਆ, ਵਿਚੋਲੇ ਦਾ ਫੋਨ ਆਇਆ ਤਾਂ ਸੀਗਾ ਕੱਲ। ਫਿਰ ਮੈਂ ਕਿਹਾ ਹੁਣ ਮੈਂ ਕੀ ਗੱਲ ਕਰਾਂਗੀ, ਤਾਂ ਹੀ ਤਾਂ ਮੈਂ ਤੁਹਾਡੀ ਗੱਲ ਕਰਵਾਤੀ ਸੀ ਉਹਨਾਂ ਨਾਲ।
ਮੈਂ ਸੋਚਦਾ ਸੀ ਵੀ ਜੇ ਆਪਾਂ ਉਹਦਾ ਵਿਆਹ ਕਰ ਦਈਏ, ਕੀ ਖਿਆਲ ਆ?
ਵਿਆਹ ਤਾਂ ਕਰਨਾ ਹੀ ਆ, ਪਰ ਮੈਨੂੰ ਐ ਆ ਵੀ ਉਹਦਾ ਵਧੀਆ ਵਿਆਹ ਕਰਾਂਗੇ।
ਉਹ ਨਹੀਂ ਨਹੀਂ, ਆਪਾਂ ਯਾਰ ਚੁੰਨੀ ਚੜਾਵਾ ਕਰ ਦਿੰਨੇ ਆ। ਆ ਤੈਨੂੰ ਪਤਾ ਤਾਂ ਹੈਗਾ ਪਹਿਲਾਂ ਹੀ ਕਿੰਨਾ ਕਰਜ਼ਾ ਚੜਿਆ ਸੀ, ਮਸਾਂ ਲਾਹਿਆ।
ਇਹ ਕੋਈ ਗੱਲ ਹੁੰਦੀ ਆ ਚੁੰਨੀ ਚੜਾਵਾ? ਇੰਨਾ ਟਾਈਮ ਵਿਚਾਰੀ ਨੇ ਆਪਣੇ ਘਰੇ ਕੰਮ ਕੀਤਾ ਤੇ ਹੁਣ ਆਪਾਂ ਉਹਦੇ ਵਾਸਤੇ ਇੰਨਾ ਵੀ ਨਹੀਂ ਕਰ ਸਕਦੇ? ਲੋਕ ਕੀ ਕਹਿਣਗੇ? ਉਹਦੇ ਅਗਲੇ ਸਹੁਰੇ ਮਿਹਣੇ ਮਾਰਨਗੇ ਵੀ ਤੇਰੇ ਪੇਕਿਆਂ ਤੋਂ ਇੰਨਾ ਵੀ ਨਹੀਂ ਸਰਿਆ ਸੀ।
ਲੈ ਐ ਕਿ ਉਹ ਬਗਾਨੀ ਆ ਘਰੇ ਕੰਮ ਕਰਨ ਨੂੰ? ਆਪਣੀ ਭੈਣ ਆ, ਨਾਲੇ ਉਹਨੂੰ ਪਤਾ ਹੀ ਆ ਸਾਰਾ ਆਪਣਾ ਵੀ ਕਿੰਨੇ ਮਜਬੂਰ ਆ ਆਪਾਂ, ਕਿਵੇਂ ਦਾ ਕਰਜ਼ਾ ਲਾਹਿਆ, ਦੇਖ ਤੈਨੂੰ ਪਤਾ ਹੀ ਆ ਸਾਰਾ ਕੁਝ।
ਉਹ ਤਾਂ ਮੈਂ ਤੁਹਾਡੀ ਗੱਲ ਨੂੰ ਮੰਨਦੀ ਆ, ਪਰ ਫੇਰ ਵੀ ਆਪਾਂ ਥੋੜਾ ਬਹੁਤਾ ਤਾਂ ਕਰਾਂਗੇ। ਇੱਕਦਮ ਐ ਵੀ ਥੋੜਾ ਤੋੜ ਦੇਣੀ ਆ ਵਿਚਾਰੀ ਕੁੜੀ। ਚਲ
ਚੱਲ ਕੋਈ ਗੱਲ ਨਹੀਂ, ਦੇਖਦੇ ਆ, ਮੈਂ ਕਰਦਾ ਕੁਝ, ਠੀਕ ਆ?
ਤੁਸੀਂ ਜਾਇਓ ਬਾਜ਼ਾਰ ਨਾ, ਥੋੜਾ ਬਹੁਤਾ ਨਾ ਸਮਾਨ ਆ ਉਹ ਲੈ ਆਇਓ।
ਹਾਂ,
ਚੰਗਾ, ਠੀਕ ਆ, ਚੰਗਾ।
ਮੈਂ ਲਿਆ ਦਿੰਦਾ, ਕੋਈ ਨਹੀਂ। ਚੰਗਾ।
ਦੇਖ ਲਾ, ਇਹ ਗੱਲ ਮੰਨਦਾ ਨਹੀਂ। ਇਹਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਦੁਕਾਨ ਦੀਆਂ ਚੀਜ਼ਾਂ ਨਾ ਖਾਇਆ ਕਰ।
ਹੋਰ ਕਿਉਂ ਤੂੰ ਨਹੀਂ ਮੰਨਦਾ ਹੁੰਦਾ ਗੱਲ? ਪੇਟ ਖਰਾਬ ਹੋ ਜਾਊਗਾ ਤੇਰਾ।
ਕਦੇ ਦੇਖੀ ਮੈਗੀ ਮੰਗੀ ਜਾਊਗਾ, ਕਦੇ ਪਾਸਤਾ। ਘਰੇ ਇੰਨਾ ਫਰੂਟ ਪਿਆ ਹੁੰਦਾ, ਉਹ ਤਾਂ ਤੂੰ ਖਾਂਦਾ ਨਹੀਂ, ਉਹ ਥੋੜਾ ਇਹਨਾਂ ਦਾ ਲੰਘਦਾ ਗਾ।
ਹੋਰ ਉਹੀ ਤਾਂ ਗੱਲ ਹੈਗੀ, ਐਵੇਂ ਰੋਟੀ ਨਹੀਂ ਖਾਣੀ। ਤੇਰੇ ਬਾਲ ਕਟਾ ਦੀ
ਇੱਕ ਆਹ ਦੇਖ ਲੈ,
ਮੈਂ ਨੀ ਵਾਲ ਕਟਾਉਣੇ, ਮੈਂ ਜੂੜਾ ਰੱਖਣਾ।
ਕਿਉਂ?
ਲੈ ਕਹਿੰਦਾ ਮੈਂ ਜੂੜਾ ਰੱਖਣਾ।
ਮੇਰਾ ਜੂੜਾ ਵਧੀਆ ਲੱਗਦਾ।
ਜੂੜਾ ਵਧੀਆ ਲੱਗਦਾ ਤੈਨੂੰ?
ਤੇਰੇ ਸਕੂਲ 'ਚ ਸਾਰੇ ਫਰੈਂਡ ਦੇ ਤੇਰੇ ਦੇ ਜੂੜੇ ਰੱਖੇ ਹੋਏ ਨੇ।
ਹਾਂ।
ਚੱਲ ਕੋਈ ਗੱਲ ਨਹੀਂ, ਫਿਰ ਤਾਂ ਚੰਗੀ ਗੱਲ ਆ, ਸਿਆਣੀ ਗੱਲ ਕੀਤੀ ਹੈ ਪੁੱਤ ਨੇ। ਕੋਈ ਨੀ ਪੁੱਤ, ਤੂੰ ਆਪਦੇ ਵਾਲ ਵਧਾ ਲਾ, ਜੂੜਾ ਰੱਖ ਲਈ, ਚੰਗਾ।
ਹੋਰ
ਹੋਰ
ਜਾ ਅੰਦਰ ਜਾ ਕੇ ਖੇਡ ਲਾ। ਅ, ਬਾਹਰ ਚ ਵੇਖੀ ਭਾਬੀ ਕੌਣ ਆ, ਜਾ ਖੇਡ ਲੈ ਪੁੱਤ ਅੰਦਰ। ਹੋ
ਕੌਣ ਆ ਗਿਆ?
ਡਿੰਪਲ, ਡਿੰਪਲ, ਮੇਰੀ ਗੱਲ ਸੁਣ।
ਵੀਰੇ, ਵੀਰੇ ਤੂੰ
ਹਾਂ ਭੈਣੇ।
ਵੀਰੇ ਤੂੰ ਕਿੱਥੇ ਸੀ? ਤੂੰ ਅਚਾਨਕ ਕਿੱਥੇ ਚਲਾ ਗਿਆ ਸੀ ਵੀਰੇ, ਐਨੇ ਸਾਲਾਂ ਬਾਅਦ?
ਉਹ ਮੈਂ ਨਾ ਡਿੰਪਲ ਨਾਲ ਗੱਲ ਕਰਨੀ ਇੱਕ।
ਤੂੰ ਜੋ ਵੀ ਗੱਲ ਕਰਨੀ ਆ ਮੈਂ ਇੱਥੇ ਬੁਲਾਉਣੀ ਆ, ਇੱਥੇ ਹੀ ਗੱਲ ਕਰ ਡਿੰਪਲ ਨਾਲ।
ਕੀ ਕਹੀ ਜਾਂਦੇ ਆ ਗਗਨ? ਉਹ ਮੇਰੇ ਘਰ ਵਾਲੀ ਐ, ਮੈਂ ਉਹਦੇ ਨਾਲ ਅੰਦਰ ਜਾ ਕੇ ਗੱਲ ਕਰੂੰ।
ਨਹੀਂ ਵੀਰੇ, ਹੁਣ ਉਹ ਤੇਰੀ ਅਮਾਨਤ ਨਹੀਂ ਰਹੀ।